ਅੱਜ ਦਾ ਦਿਨ ਸਰ ਮੈਂ ਦੱਸਣਾ ਚਾਹੁੰਦਾ ਕਿ ਤੇਈ ਦਸੰਬਰ ਅ, ਉੱਨੀ ਸੌ ਚੌਵੀ ਨੂੰ ਜਿਹੜਾ ਆ ਇਸ ਸਕੂਲ ਦੀ ਨੀਂਹ ਰੱਖੀ ਸੀ। ਉਸ ਵੇਲੇ ਡੀਸੀ ਸਾਹਿਬ ਸੀਗੇ ਲੂਇਸ ਬਿਲ। ਉਸ ਵੇਲੇ ਨਿਰਮਾਣ ਕੀਤਾ ਗਿਆ ਸੀ, ਨੈਸ਼ਨਲ ਹਾਈ ਸਕੂਲ ਨਕੋਦਰ ਦਾ ਨਾਮ ਦਿੱਤਾ ਗਿਆ ਸੀ, ਜੋ ਹੁਣ ਅੱਜ ਦੇ ਸਮੇਂ ਵਿੱਚ ਇਹਦਾ ਨਾਮ ਸਕੂਲ ਫਾਰ ਐਮੀਨੈਂਸ ਨਕੋਦਰ ਹੈ, ਅਪਗ੍ਰੇਡ ਕੀਤਾ ਗਿਆ।
ਇੱਥੇ ਕਰੈਕਟ ਕਰਨਾ ਚਾਹਾਂਗਾ ਕਿ ਸਕੂਲ ਨੂੰ ਇੱਕ ਸੌ ਸੱਤਰ ਸਾਲ ਹੋ ਗਏ ਆ, ਅਠਾਰਾਂ ਸੌ ਛਪੰਜਾ ਦੀ ਇਹ ਇਹਦੀ ਹੋਂਦ ਹੈ ਔਰ ਸੌ ਸਾਲ ਇਹਨੂੰ ਹਾਈ ਨੈਸ਼ਨਲ ਹਾਈ ਸਕੂਲ ਬਣੇ ਨੂੰ, ਹਾਈ ਲੈਵਲ ਦੇ ਅਪਗ੍ਰੇਡ ਹੋਏ ਨੂੰ ਹੋ ਗਏ ਆ। ਅੱਜ ਦੇ ਦਿਨ ਲੂਇਸ ਏ ਵੁਲ ਨੇ, ਜੋ ਡਿਪਟੀ ਕਮਿਸ਼ਨਰ ਸੀਗੇ ਉਸ ਵਕਤ ਤੇ, ਉਹਨਾਂ ਨੇ ਇਹਨੂੰ ਓਪਨਿੰਗ ਕੀਤੀ ਸੀ as a national high school. ਤੇ school DB public DB high school ਦੇ ਰਾ- ਨਾਮ ਦੇ ਨਾਲ ਜਾਣਿਆ ਗਿਆ। ਬਹੁਤ ਸਾਰੇ ਵਿਦਿਆਰਥੀ ਜਿਹੜੇ ਪੁਰਾਣੇ ਬਜ਼ੁਰਗ ਆ, ਸਾਡੇ ਬਜ਼ੁਰਗ ਆ ਤਕਰੀਬਨ, ਉਹ ਡੀਬੀ ਹਾਈ ਸਕੂਲ ਚੋਂ ਪੜ੍ਹੇ ਔਰ ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਅਪਗ੍ਰੇਡ ਹੋ ਕੇ ਪਲੱਸ ਟੂ ਆਰਟਸ ਦੇ ਇੱਥੇ ਕਲਾਸਾਂ ਸ਼ੁਰੂ ਹੋਈਆਂ।
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਲ। ਅ, ਅੱਜ ਗਵਰਨਮੈਂਟ ਹਾਈ ਸਕੂਲ ਜਿਹੜਾ ਮਹਿਤਪੁਰ ਰੋਡ ਤੇ ਆ, ਬਹੁਤ ਪੁਰਾਣਾ ਸਕੂਲ ਆ, ਅੱਜ ਉੱਥੇ ਆਏ ਆ। ਪੂਰਾ ਸਟਾਫ ਮੇਰੇ ਨਾਲ ਨੇ, ਕਿਉਂਕਿ ਅੱਜ ਖੁਸ਼ੀ ਦੀ ਗੱਲ ਇਹ ਹੈ ਕਿ ਇਹ ਸਕੂਲ ਨੇ ਜਿਹੜੀ ਆ ਅ, ਅੱਜ ਸੌ ਸਾਲ ਆਪਣੇ ਪੂਰੇ ਕੀਤੇ ਆ। ਮੇਰੇ ਮੇਰੇ ਨਾਲ ਪੂਰਾ ਸਟਾਫ ਮੈਂਬਰ ਨੇ, ਕਿਉਂਕਿ ਇਹ ਅੱਜ ਜਿਹੜੇ ਬੱਚਿਆਂ ਨੂੰ ਪੜ੍ਹਾ ਰਹੇ ਨੇ, ਪਰ ਇੱਥੇ ਇਸ ਸਕੂਲ ਦਾ ਇਤਿਹਾਸ ਆ ਕਿ ਇਸ ਸਕੂਲ ਦੇ ਵਿੱਚੋਂ ਆਈਏਐਸ ਔਰ ਪੀਸੀਐਸ ਜਿਹੜਾ ਨਕੋਦਰ ਵਾਲਿਆਂ ਨੇ ਦਿੱਤੇ ਆ, ਇਸ ਸਕੂਲ ਨੇ ਦਿੱਤੇ ਆ, ਕਿਉਂਕਿ ਦੁ- ਇਹ ਨਕੋਦਰ ਦਾ ਸਭ ਤੋਂ ਪੁਰਾਣਾ ਸਕੂਲ ਮੰਨਿਆ ਜਾਂਦਾ ਆ। ਤੇ ਅੱਜ ਸੈਲੀਬ੍ਰੇਸ਼ਨ ਕਰਨ ਨੂੰ ਮੇਰੇ ਨਾਲ ਸਾਰੇ ਟੀਚਰ ਸਾਹਿਬਾਨ ਨੇ ਔਰ ਮੈਨੂੰ ਵੀ ਮੌਕਾ ਮਿਲਿਆ ਕਿ ਮੈਂ ਇੱਥੇ ਆ ਕੇ ਅੱਜ ਇਸ ਸਕੂਲ ਦੀ ਜਿਹੜੀ ਯਾਦ ਹੈ ਆਪਣੀ ਆਪ ਤਾਜ਼ਾ ਕਰਾਂ, ਕਿਉਂਕਿ ਮੈਂ ਵੀ ਇਸੇ ਸਕੂਲ ਦਾ ਇੱਕ ਕਿਸੇ ਵੇਲੇ ਸਟੂਡੈਂਟ ਰਿਹਾ। ਤੇ ਮੇਰੇ ਨਾਲ ਨੇ ਪ੍ਰਿੰਸੀਪਲ ਨੇ ਸਕੂਲ ਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਅੱਜ ਦਾ ਜਿਹੜਾ ਅ, ਸਰ, ਕੀ ਨਾਮ ਆਪਣਾ?
ਸੋ ਅ, ਅ, ਮੇਰਾ ਨਾਮ ਦਿਨੇਸ਼ ਵਰਮਾ ਹੈ, ਪ੍ਰਿੰਸੀਪਲ ਸਕੂਲ ਫਾਰ ਐਮੀਨੈਂਸ ਨਕੋਦਰ। ਸੋ ਅੱਜ ਦਾ ਦਿਨ ਸਰ ਮੈਂ ਦੱਸਣਾ ਚਾਹੁੰਦਾ ਕਿ ਤੇਈ ਦਸੰਬਰ ਅ, ਉੱਨੀ ਸੌ ਚੌਵੀ ਨੂੰ ਜਿਹੜਾ ਆ ਇਸ ਸਕੂਲ ਦੀ ਨੀਂਹ ਰੱਖੀ ਸੀ। ਉਸ ਵੇਲੇ ਡੀਸੀ ਸਾਹਿਬ ਸੀਗੇ ਲੂਇਸ ਬਿਲ।
ਸੋ ਉਸ ਲਈ ਨਿਰਮਾਣ ਕੀਤਾ ਗਿਆ ਸੀ, ਨੈਸ਼ਨਲ ਹਾਈ ਸਕੂਲ ਨਕੋਦਰ ਦਾ ਨਾਮ ਦਿੱਤਾ ਗਿਆ ਸੀ, ਜੋ ਹੁਣ ਅੱਜ ਦੇ ਸਮੇਂ ਵਿੱਚ ਇਹਦਾ ਨਾਮ ਸਕੂਲ ਫਾਰ ਐਮੀਨੈਂਸ ਨਕੋਦਰ ਅੱਜ ਅਪਗ੍ਰੇਡ ਕੀਤਾ ਗਿਆ। ਸੋ ਬੜੀ ਹੀ ਖੁਸ਼ੀ ਦੀ ਗੱਲ ਹੈ ਸਾਡੇ ਸਾਰੇ ਸਟਾਫ ਮੈਂਬਰਸ ਵਾਸਤੇ, ਇਸ ਸਕੂਲ ਦੇ ਅਲੂਮਨਾਈ ਜਿਵੇਂ ਤੁਸੀਂ ਹੋ ਐਂਡ ਇਸ ਆਲੇ ਦੁਆਲੇ ਲੋਕ ਜਿਹੜੇ ਇਸ ਸਕੂਲ ਦੇ ਬਿਲਡਿੰਗ ਨੂੰ ਪੂਰੇ ਸੌ ਸਾਲ ਹੋ ਗਏ ਨੇ, ਜੋ ਆਪਣੇ ਆਪ 'ਚ ਹੀ ਬਹੁਤ ਵੱਡੀ ਗੱਲ ਹੈ। ਸੋ ਸਾਡੇ ਲਈ ਇਹ ਬੜੀ ਵੱਡੀ ਇੱਕ ਖੁਸ਼ਖਬਰੀ ਹੈ। ਸੋ ਆਪਾਂ ਤੁਸੀਂ ਸਾਨੂੰ ਸਾਂਝੇ ਕਰਨ ਦਾ ਮੌਕਾ ਦਿੱਤਾ, thank you sir ਉਹਦੇ ਵਾਸਤੇ।
ਕੋਈ ਗੱਲ ਨਹੀਂ, welcome. ਮੇਰਾ ਫਰਜ਼ ਹੈ ਕਿ ਮੈਂ ਇਸ ਸਕੂਲ ਦਾ ਟੀਚਰ ਹਾਂ ਤਾਂ ਔਰ ਮੇਰੇ ਕੋਲ ਜਿੰਨੀ ਵੀ ਹੋ ਸਕੇ ਮੈਂ ਕਰਾਂ, ਕਿਉਂਕਿ ਇਹ ਸਕੂਲ ਦਾ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ ਤੇ ਬਹੁਤ ਜਿਹੜੀ ਪਿਛਲੀ ਬਿਲਡਿੰਗ ਸੀ ਖਸਤਾ ਸੀਗੀ। ਹੁਣ ਅ, ਔਰ ਬਿਲਡਿੰਗ ਉਹੀ ਹੈ ਪੁਰਾਣੀ, ਪਰ ਇਹ ਤੇ ਜਿਹੜੀ ਰਿਪੇਅਰ ਕਰਕੇ ਵਧੀਆ ਬਣਾ ਦਿੱਤਾ ਔਰ ਉਹ ਬੱਚੇ ਵੀ ਅੱਗੇ ਨਾਲੋਂ ਕਾਫੀ ਵਧੇ।
ਬਿਲਕੁਲ ਸਰ, ਬਿਲਕੁਲ। ਸੋ ਸਕੂਲ ਆਫ ਐਮੀਨੈਂਸ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਨਾਮ ਅਪਗ੍ਰੇਡ ਹੋਇਆ, ਸਰਕਾਰ ਇਸ ਤੇ ਕਾਫੀ ਕੁਝ ਕੰਮ ਕਰ ਰਹੀ ਹੈ। ਫੇਜ਼ ਪੰਜ ਵਿੱਚ ਇਹਦਾ ਅਪਗ੍ਰੇਡ ਲਾਸਟ ਹੋਏਗਾ ਸਾਡਾ। ਐਂਡ ਤੁਸੀਂ ਦੱਸਣਾ ਚਾਹਾਂਗਾ ਕਿ ਸਕੂਲ ਲੈਬੋਰਟਰੀ ਸਾਨੂੰ ਜਿਹੜੀ ਆ, ਸਾਨੂੰ science stream, commerce stream, arts, ਸਾਡਾ ਸਕੂਲ ਆਫ ਐਮੀਨੈਂਸ ਦੇ ਬੱਚੇ ਜਿਹੜੇ ਆ, ਉਹਨਾਂ ਨੂੰ ਹਰ ਇੱਕ ਚੀਜ਼ ਪ੍ਰੋਵਾਈਡ ਕੀਤੀ ਜਾਂਦੀ ਹੈ ਸਰਕਾਰ ਵੱਲੋਂ ਇਸ ਸਮੇਂ ਵਿੱਚ।
ਕਿਉਂਕਿ ਅਸੀਂ ਜਦੋਂ ਪੜ੍ਹਦੇ ਉਦੋਂ ਦਸਵੀਂ ਤੱਕ ਸੀਗਾ। ਚਲੋ ਹੁਣ ਤਾਂ ਤੁਹਾਨੂੰ ਕਾਫੀ ਮਤਲਬ ਕਿ ਪਲੱਸ ਟੂ ਵੀ, ਪਲੱਸ ਵਨ ਵੀ ਆ ਗਈ ਇੱਥੇ, ਹੈ ਨਾ?
ਬਿਲਕੁਲ ਸਰ, ਬਿਲਕੁਲ। ਸਾਡੇ ਕੋਲ ਸਾਇੰਸ ਸਟਰੀਮ ਦੇ ਨਾਲ ਨਾਲ ਐਨਐਸਕੇਐਫ ਵੋਕੇਸ਼ਨਲ ਵੀ ਚੱਲ ਰਿਹਾ ਐਂਡ ਨਾਲ ਕਮਰਸ ਸਾਇੰਸ ਸਟਰੀਮ ਦੇ ਨਾਲ ਬੱਚੇ ਚੱਲ ਰਹੇ ਨੇ ਸਾਡੇ।
ਔਰ ਬੱਚਿਆਂ ਦੀ ਗਾਂਹ ਪ੍ਰੋਗਰੈਸ ਵਾਸਤੇ ਪੜ੍ਹਾਈ ਜਿਹੜੀ ਐਜੂਕੇਸ਼ਨ, ਕਿਉਂਕਿ ਪੰਜਾਬ ਸਰਕਾਰ ਵੀ ਚਾਹੁੰਦੀ ਹੈ ਕਿ ਵਧੀਆ ਸਕੂਲ ਬਣ ਜਾਣ ਔਰ ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਜਾ ਕੇ ਮੋਟੀ ਫੀਸ ਦੇ ਕੇ ਆਪਣੀ ਪੜ੍ਹਾਈ ਪੂਰੀ ਕਰਦੇ, ਉਹ ਬ- ਸਰਕਾਰੀ ਸਕੂਲਾਂ 'ਚ ਵੀ ਹੁਣ ਸੁਵਿਧਾ ਬਹੁਤ ਵ- ਵਧੀਆ ਹੋ ਗਈ।
ਬਿਲਕੁਲ ਸਰ, ਮੈਂ ਥੋੜਾ ਇਹ 'ਚ ਐਡ ਕਰਨਾ ਚਾਹੁੰਦਾ ਹਾਂ, ਜਿਵੇਂ ਆਪਾਂ ਗੱਲ ਕੀਤੀ ਹੈ ਕਿ ਆਈਏਐਸ, ਪੀਸੀਐਸ ਬੱਚੇ ਨਿਕਲੇ ਨੇ, ਉਹਦੇ ਵਾਸਤੇ ਸਰਕਾਰ ਨੇ ਇੱਕ ਸਕੀਮ ਰੱਖੀ ਹੈ, ਪੇਸ ਐਂਡ ਕਲੈਟ ਬੱਚਿਆਂ ਵਾਸਤੇ ਰੱਖੇ ਆ। ਸੋ ਇਹਨਾਂ ਵਿੱਚ ਸਾਇੰਸ ਦੇ ਬੱਚੇ ਜਿਹੜੇ ਸਾਡੇ ਮਾਹਿਰ ਹੁੰਦੇ ਨਾ ਐਂਡ ਮੈਥਮੈਟਿਕਸ ਰਿਲੇਟਡ, ਉਹਨਾਂ ਬੱਚਿਆਂ ਵਾਸਤੇ ਸਪੈਸ਼ਲ ਜਿਹੜਾ ਹੈ ਇਹਨਾਂ ਨੂੰ ਕਲਾਸਿਸ ਅਰੇਂਜ ਕੀਤੀਆਂ ਜਾਂਦੀਆਂ ਨੇ, ਟੈਸਟ ਅਰੇਂਜ ਕੀਤੇ, ਤਾਂ ਜੋ ਉਹ ਆਪਣੇ ਆਉਣ ਵਾਲੇ ਸਮੇਂ 'ਚ ਪੀਪੀਐਸਸੀ ਜਾਂ ਯੂਪੀਐਸਸੀ ਨੂੰ ਕਲੀਅਰ ਕਰਨ ਟੈਸਟ।
ਤੇ ਸਰ, ਹੁਣ ਇਸ ਵੇਲੇ ਟੀਚਰ ਕਿੰਨੇ ਆ ਇੱਥੇ?
ਸੋ ਸਰ, ਇੱਥੇ ਇਸ ਵੇਲੇ ਜਿਹੜੀ ਸਾਡਾ ਸਟਾਫ ਮੋਸਟਲੀ ਸਾਰਾ ਪੂਰਾ ਆ। ਅ, ਸਾਡਾ ਸਾਰਾ staff teaching and non teaching ਜੋ ਪੂਰੇ ਆ, ਉਨੱਤੀ ਦੇ ਕਰੀਬ ਟੀਚਰ ਸਾਡੇ ਇੱਥੇ ਪ੍ਰੋਵਾਈਡ ਨੇ, ਮਿਲਦੇ ਨੇ ਜੀ।
ਤੇ ਹੁਣ ਤੁਸੀਂ ਅੱਗੇ ਸਕੂਲ ਦੀ ਬਿਹਤਰੀ ਵਾਸਤੇ ਹੋਰ ਕੀ ਕਰ ਰਹੇ ਹੋ ਤੇ ਔਰ ਕੀ ਤੁਹਾਡੀ ਜਿਹੜਾ ਅ, ਅਗਲੀ ਤਕਨੀਕ ਹੈ ਕਿ ਜਿਹੜੇ ਬੱਚੇ ਇੱਥੇ ਵੱਧ ਤੋਂ ਵੱਧ ਆ ਸਕਣ?
ਸੋ ਸਰ, ਸਾਡਾ ਜਿਹੜਾ ਪਲਾਨ ਨੇ, ਸਾਇੰਸ ਸਟਰੀਮ ਦੇ ਨਾਲ ਨਾਲ ਸਾਡਾ ਪੜ੍ਹਾਈ ਦੇ ਉੱਤੇ ਸਾਡਾ ਪਹਿਲਾ ਮੋਟਿਵ ਹੋਏਗਾ ਕਿ ਬੱਚਿਆਂ ਨੂੰ ਆਪਾਂ ਸਾਇੰਸ ਵਾਲੇ ਬੱਚੇ ਵਧੀਆ ਕੱਢੀਏ। ਸੈਕੰਡਲੀ ਸਰ, ਆਪਾਂ ਸਪੋਰਟਸ ਉੱਤੇ ਉੱਤੇ ਕੰਮ ਕਰ ਰਹੇ ਨੇ। ਸਾਡੇ ਜਿਵੇਂ ਕਿ ਪਹਿਲਾਂ ਪਤਾ ਹੈ ਕਿ ਹਾਈ ਸਕੂਲ ਸੀ ਲੜਕਿਆਂ ਦਾ ਸੀਗਾ, ਸਾਡੇ ਲੜਕੇ ਇੱਥੇ ਕਾਫੀ ਨੇ। ਸੋ ਆਪਾਂ ਕੋਸ਼ਿਸ਼ ਇਹ ਹੁੰਦੀ ਕਿ ਲੜਕੇ ਲੜਕੀ ਦੋਨਾਂ ਨੂੰ ਸਪੋਰਟਸ ਦੇ ਨਾਲ ਨਾਲ ਆਪਾਂ ਪੜ੍ਹਾਈ ਹੀ ਪ੍ਰੋਵਾਈਡ ਕਰੀਏ, ਤਾਂ ਜੋ ਉਹ ਇੱਕ ਵਧੀਆ ਜਿਹੜਾ ਹੈ ਫਿਊਚਰ ਪ੍ਰਵਾਨ ਕਰ ਸਕਣ।
ਚਲੋ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਅ, ਮੇਰੇ ਪਵਨ ਜੱਖੂ ਜੀ ਇੱਥੇ ਟੀਚਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਰ, ਅ, ਪਹਿਲਾਂ ਤਾਂ ਤੁਹਾਨੂੰ ਅੱਜ ਦੇ ਦਿਨ ਦੀਆਂ, ਕਿਉਂਕਿ ਸੌ ਸਾਲਾ ਸਕੂਲ ਨੇ ਪੂਰਾ ਕੀਤਾ, ਤੁਹਾਡੇ ਸਾਰੇ ਹੀ ਸਟਾਫ ਨੂੰ ਮੇਰੇ ਵੱਲੋਂ ਤਾਂ ਪੂਰੇ ਨਕੋਦਰ ਵਾਸੀਆਂ ਵੱਲੋਂ ਬਹੁਤ ਬਹੁਤ ਵਧਾਈ।
ਬਹੁਤ ਬਹੁਤ ਧੰਨਵਾਦ। Ekta Lehar ਦੀ ਟੀਮ ਨੂੰ ਵੀ ਮੇਰਾ ਬਹੁਤ ਬਹੁਤ ਧੰਨਵਾਦ। ਮੈਂ ਇੱਥੇ ਕਰੈਕਟ ਕਰਨਾ ਚਾਹਾਂਗਾ ਕਿ ਸਕੂਲ ਨੂੰ ਇੱਕ ਸੌ ਸੱਤਰ ਸਾਲ ਹੋ ਗਏ ਆ, ਅਠਾਰਾਂ ਸੌ ਛਪੰਜਾ ਦੀ ਇਹ ਇਹਦੀ ਹੋਂਦ ਹੈ ਔਰ ਸੌ ਸਾਲ ਇਹਨੂੰ ਹਾਈ ਨੈਸ਼ਨਲ ਹਾਈ ਸਕੂਲ ਬਣੇ ਨੂੰ, ਹਾਈ ਲੈਵਲ ਦੇ ਅਪਗ੍ਰੇਡ ਹੋਏ ਨੂੰ ਹੋ ਗਏ ਆ।
ਠੀਕ ਹੈ।
ਤੇ ਅੱਜ ਦੇ ਦਿਨ ਲੂਇਸ ਏ ਵੁਲ ਨੇ, ਜੋ ਡਿਪਟੀ ਕਮਿਸ਼ਨਰ ਸੀਗੇ ਉਸ ਵਕਤ, ਉਹਨਾਂ ਨੇ ਇਹਨੂੰ ਓਪਨਿੰਗ ਕੀਤੀ ਸੀ as a national high school. ਉਸ ਤੋਂ ਬਾਅਦ ਇਹ school DB public DB high school ਦੇ ਰਾ- ਨਾਮ ਦੇ ਨਾਲ ਜਾਣਿਆ ਗਿਆ। ਬਹੁਤ ਸਾਰੇ ਵਿਦਿਆਰਥੀ ਜਿਹੜੇ ਪੁਰਾਣੇ ਬਜ਼ੁਰਗ ਵਾ, ਸਾਡੇ ਬਜ਼ੁਰਗ ਵਾ ਤਕਰੀਬਨ, ਉਹ ਡੀਬੀ ਹਾਈ ਸਕੂਲ ਚੋਂ ਪੜ੍ਹੇ ਤੇ ਉਸ ਤੋਂ ਬਾਅਦ ਸਕੂਲ ਦਾ ਨਾਂ ਗੌਰਮੈਂਟ ਹਾਈ ਸਕੂਲ ਰੱਖਿਆ ਗਿਆ ਔਰ ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਦੇ ਵਿੱਚ ਇਹ ਅਪਗ੍ਰੇਡ ਹੋ ਕੇ ਪਲੱਸ ਟੂ ਆਰਟਸ ਦੇ ਇੱਥੇ ਕਲਾਸਾਂ ਸ਼ੁਰੂ ਹੋਈਆਂ ਔਰ ਅੱਜ ਦੀ ਤਰੀਕ ਦੇ ਵਿੱਚ ਸਾਇੰਸ, ਕਮਰਸ ਔਰ ਆਰਟਸ ਔਰ ਵੋਕੇਸ਼ਨਲ ਕੋਰਸਿਸ ਇੱਥੇ ਚੱਲ ਰਹੇ ਨੇ ਔਰ ਮੈਂ ਮੰਨਦਾ ਹਾਂ ਕਿ ਮੋਹਰੀ ਕਤਾਰ ਦੇ ਵਿੱਚ ਸਕੂਲ ਅੱਗੇ ਵਧੇਗਾ। ਔਰ ਪਿਛਲੇ ਸਮੇਂ ਦੇ ਦੌਰਾਨ ਬਹੁਤ ਸਾਰੇ ਬੱਚ- ਇੱਥੋਂ ਵਿਦਿਆਰਥੀ ਜਿਹੜੇ ਆ ਆਈਏਐਸ, ਆਈਪੀਐਸ, ਆਈਐਫਐਸ, ਆਈਆਰਐਸ ਔਰ ਇੱਥੋਂ ਤੱਕ ਕਿ ਇੱਕ ਵਿਦਿਆਰਥੀ ਇਸਰੋ ਦੇ ਵਿੱਚ ਵੀ ਇੱਥੋਂ ਵਿਗਿਆਨੀ ਦੇ ਰੂਪ ਦੇ ਵਿੱਚ ਗਿਆ ਹੈ। ਇਸ ਸਕੂਲ ਨੂੰ ਮਾਣ ਹੈ ਕਿ ਇੱਥੋਂ ਦੇ ਵਿਦਿਆਰਥੀ ਬਹੁਤ ਸਾਰੀਆਂ ਅ, ਪੁਲੰਘਾਂ ਪੱਟ ਕੇ ਦੇਸ਼ ਵਿਦੇਸ਼ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਰੋਸ਼ਨ ਕੀਤਾ ਆ। ਆਪਣੇ ਏਰੀਏ ਦੇ ਵਿੱਚ ਆਈਏਐਸ, ਆਈਪੀਐਸ ਅਫਸਰ ਜਿੰਨੇ ਵੀ ਤਕਰੀਬਨ ਇਸ ਏਰੀਏ ਦੇ ਆ, ਇਸੇ ਸਕੂਲ ਦੇ ਪੜ੍ਹੇ ਹੋਏ ਹੋਣਗੇ।
ਬਹੁਤ ਸ਼ਾਨਦਾਰ ਚੀਜ਼ ਹੈ ਜੀ ਇਹ, ਕਿਉ- ਕਿਉਂਕਿ ਟੀਚਰ ਸਾਹਿਬ ਨੇ ਉਹਨਾਂ ਨੇ ਜਿਹੜਾ ਸਾਰਾ ਰਿਕਾਰਡ ਆ ਪੂਰਾ ਅ, ਜਿਹੜਾ ਸਕੂਲ ਦਾ ਆ ਅ, ਸਾਂਭ ਕੇ ਰੱਖਿਆ ਔਰ ਸਾਨੂੰ ਜਾਣਕਾਰੀ ਦਿੱਤੀ ਆ, ਤਾਂ ਅਸੀਂ ਸਾਰੇ ਸਕੂਲ ਦੇ ਟੀਚਰਾਂ ਦਾ ਔਰ ਤੁਹਾਡਾ ਸਰ ਪ੍ਰਿੰਸੀਪਲ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਅ, ਮੈਨੂੰ ਟਾਈਮ ਦਿੱਤਾ ਔਰ ਇਸ ਸਕੂਲ ਦੀ ਬਿਹਤਰੀ ਵਾਸਤੇ ਮੈਂ ਅਪੀਲ ਕਰਦਾ ਹਾਂ ਕਿ ਨਕੋਦਰ ਵਾਸੀਆਂ ਨੂੰ ਕਿ ਇਹ ਸਕੂਲ ਨੂੰ ਹੋਰ ਬੁਲੰਦੀਆਂ ਤੱਕ ਛੂਹਣ ਲਈ ਆਪਾਂ ਇਹਨਾਂ ਦਾ ਸਕੂਲ ਦਾ ਸਾਥ ਦਈਏ ਔਰ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇੱਥੇ ਐਡਮਿਸ਼ਨਾਂ ਕਰਾਈਏ ਔਰ ਇਹਨਾਂ ਨੂੰ ਪੜ੍ਹਾਈਏ।